ਇਹ ਸਟਾਰਟ ਆ, ਦੇਖੋ ਇਹਨਾਂ ਪੂਰਾ ਵਧੀਆ, ਗਰੰਟੀ ਹੈ ਇੰਜਣ ਦੀ। ਟੈਂਕੀ ਦਾ ਰੰਗ ਓਰੀਜਨਲ ਆ, ਟਾਪੇ ਪਏ ਹੋਏ ਨੇ, ਚੈਨ ਸੈੱਟ ਨਵਾਂ, ਪਿੱਛੇ ਟਾਇਰ ਨਵਾਂ। ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ, ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਦਾ ਸਵਾਗਤ ਆ। ਤੇ ਆਪਣੀ ਛੋਟੀ ਜਿਹੀ ਰਿਕਵੈਸਟ ਹੁੰਦੀ ਹੈ ਹਰੇਕ ਵਾਰੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ। ਤੇ ਅੱਜ ਦੀ ਵੀਡੀਓ ਬਹੁਤ ਵਧੀਆ, ਤੇ ਅੱਜ ਆਪਾਂ ਮੋਟਰਸਾਈਕਲ ਲੈ ਕੇ ਆਏ ਆ, ਸਾਰੀ ਸਸਤੇ ਭਾਅ ਦੇ ਆ, ਜਮਾਂ ਮਿਡਲ ਕਲਾਸ ਬੰਦਾ ਤਾਂ ਹੱਸ ਕੇ ਲੈ ਲੂਗਾ ਇਹਨਾਂ ਨੂੰ। ਤੇ ਮੋਟਰਸਾਈਕਲ ਬਹੁਤ ਸਸਤੇ ਆ ਇਹ, ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ। ਤੇ ਜਿਹੜਾ ਆਹ ਮੋਟਰਸਾਈਕਲ ਆ, ਇਹ ਸਾਰਾ ਓਰੀਜਨਲ ਆ। ਇਹ ਇਹਦੇ ਪਾਰਟਸ ਜਿੰਨੇ ਵੀ ਨੇ A to Z ਸਾਰੇ ਓਰੀਜਨਲ ਨੇ ਮੋਟਰਸਾਈਕਲ ਦੇ। ਤੇ ਇੰਜਣ ਵਧੀਆ ਇਹਦਾ ਪੂਰਾ ਐਨ, ਅਠਵੰਜਾ ਹਜ਼ਾਰ ਓਰੀਜਨਲ ਚੱਲਿਆ ਹੋਇਆ, ਇੰਜਣ ਹਜੇ ਤੱਕ ਖੁੱਲਿਆ ਨਹੀਂ ਹੈਗਾ ਇਹਦਾ। ਤੇ ਹੋਰ ਇਨਫੋਰਮੇਸ਼ਨ ਮੈਂ ਤੁਹਾਨੂੰ ਵੀਡੀਓ 'ਚ ਦਿੰਦਾ। ਆਪਣੇ ਕੋਲ ਤਿੰਨ ਮੋਟਰਸਾਈਕਲ ਨੇ ਇਹ, ਤੇ ਬਾਕਸਰ ਵੀ ਵਧੀਆ, ਸਪਲੈਂਡਰ ਵੀ ਵਧੀਆ ਤੇ T V S star ਵੀ ਵਧੀਆ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹਨਾ, ਗਰੁੱਪਾਂ ਗਰਾਪਾਂ 'ਚ ਪਾ ਲਿਆ ਕਰੋ, ਸ਼ੇਅਰ ਕਰ ਦਿਓ। ਤੁਹਾਡੇ ਸਾਰੇ ਸਿਰੀ ਆਪਾਂ ਵੀ ਆਪਾਂ ਨੂੰ ਵਿਊ ਵਧੀਆ ਆਣਗੇ, ਆਪਾਂ ਨੂੰ ਥੋੜ੍ਹਾ ਜਿਹਾ ਹੌਸਲਾ ਹੋਊਗਾ, ਆਪਾਂ ਤਾਂ ਹੀ ਵਧੀਆ ਵਧੀਆ ਵੀਡੀਓ ਹੋਰ ਬਣਾ ਕੇ ਪਾਵਾਂਗੇ। ਤੇ ਆਪਣੇ ਚੈਨਲ ਤੇ ਹੋਰ ਬਹੁਤ ਸਾਰੀਆਂ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਲਿਓ। ਤੇ ਹਰੇਕ ਤਰ੍ਹਾਂ ਦੀ ਵੀਡੀਓ ਪਈਆਂ ਹੋਈਆਂ, ਆਪਾਂ ਵੀਡੀਓ 'ਚ ਹੁਣ ਰੈਗੂਲਰ ਰਵਾਂਗੇ, ਲਗਾਤਾਰ ਹੀ ਆਪਾਂ ਵੀਡੀਓ ਪਾਇਆ ਕਰਾਂਗੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਬੋਕਸਰ ਚੈੱਕ ਕਰਾਉਣਾ। ਫਤਿਹਗੜ੍ਹ ਸਾਹਿਬ ਦਾ ਨੰਬਰ ਆ ਪੀ ਬੀ ਤੇਈ, ਅੱਗੇ ਵਾਲਾ ਟਾਇਰ ਹਲਕਾ, ਇੰਜਨ ਪੂਰਾ ਵਧੀਆ, ਗਰੰਟੀ ਹੈ ਇੰਜਨ ਦੀ। ਟੈਂਕੀ ਦਾ ਰੰਗ ਓਰੀਜਨਲ ਆ, ਟਾਪੇ ਪਏ ਹੋਏ ਨੇ, ਚੈਨ ਸੈੱਟ ਨਵਾਂ, ਪਿੱਛੇ ਟਾਇਰ ਨਵਾਂ ਲੱਗਿਆ ਹੋਇਆ, ਗਲਿਆ ਨਹੀਂ ਹੈਗਾ ਕਿਤੋਂ, ਇੰਜਨ ਗੇਅਰ ਪੂਰਾ ਵਧੀਆ ਹੈ। ਦੋ ਹਜ਼ਾਰ ਦੋ ਮਾਡਲ ਆ। ਤੇ ਇਹ ਮੋਟਰਸਾਈਕਲ ਬਈ ਆਪਣੇ ਪ੍ਰਾਈਜ਼ ਹੋਣਗੇ ਫਿਕਸ, ਤੇ ਆਪਾਂ ਇਹ ਮੋਟਰਸਾਈਕਲ ਦੇਣਾ ਬਈ ਸਾਢੇ ਬਾਰਾਂ ਹਜ਼ਾਰ ਦਾ, ਫਿਕਸ ਪ੍ਰਾਈਜ਼ ਆ ਬਈ, ਕਮੀ ਪੇਸ਼ੀ ਕੋਈ ਨਹੀਂ। ਇੰਜਨ ਗੇਅਰ ਦੀ ਆਪਣੀ ਪੂਰੀ ਗਰੰਟੀ ਹੋਊਗੀ, ਕੋਈ ਧੂੰਆਂ ਨਹੀਂ ਮਾਰਦਾ, ਕੋਈ ਮਗਲੈਲ ਨਹੀਂ ਚੱਕਦਾ ਹੈਗਾ। ਉਸ ਤੋਂ ਬਾਅਦ ਚੋਂ ਆਉਂਦਾ ਬਈ ਆਪਣੇ ਕੋਲ ਸਪਲੈਂਡਰ। ਸਪਲੈਂਡਰ ਓਰੀਜਨਲ ਆ ਸਾਰਾ, ਤੇ ਕੁਛ ਕੁ ਪਾਰਟ ਇਹਦੇ ਪਏ ਹੋਏ ਨੇ, ਆਪਾਂ ਜਿੰਨੀ ਇਨਫੋਰਮੇਸ਼ਨ ਆ ਸਾਰੀਆਂ ਦੱਸਾਂਗੇ। ਅੱਗੇ ਵਾਲਾ ਟਾਇਰ ਪੈਂਦਾ ਇਹਦਾ, ਪੀ ਬੀ ਉਨਤਾਲੀ ਨੰਬਰ ਆ, ਨੰਬਰ ਪਲੇਟਾਂ ਲੱਗੀਆਂ, ਪਾਸਿੰਗ ਨਹੀਂ ਹੈਗੀ ਇਹਦੀ। ਤੇ ਪਿੱਛੇ ਟਾਇਰ ਜਮਾਂ ਹੀ ਨਵਾਂ ਲੱਗਿਆ ਹੋਇਆ, ਪਾਸਿੰਗ ਹੋ ਵੀ ਜਾਊਗੀ। ਮੋਟਰਸਾਈਕਲ ਵਧੀਆ, ਇੰਜਨ ਗੇਅਰ ਦੀ ਪੂਰੀ ਗਰੰਟੀ ਦੇਵਾਂਗੇ ਬਈ ਆਪਾਂ, ਕੋਈ ਮਗਲੈਲ ਨਹੀਂ ਚੱਕਦਾ, ਕੁਝ ਨਹੀਂ ਹੈਗਾ। ਤੇ ਬਈ ਇਹ ਮੋਟਰਸਾਈਕਲ ਦਵਾਂਗੇ ਆਪਾਂ ਸਾਢੇ ਸੋਲਾਂ ਹਜ਼ਾਰ ਦਾ, ਫਿਕਸ ਰੇਟ ਆ ਵੀਰੇ। ਦੋ ਹਜ਼ਾਰ ਨੌ ਮਾਡਲ ਆ ਮੋਟਰਸਾਈਕਲ ਇਹ, ਕੰਪਨੀ ਵਾਲੇ ਲੋਏ ਲੱਗੇ ਹੋਏ ਆ ਮੋਟਰਸਾਈਕਲ ਦੇ, ਲੁੱਕ ਵਧੀਆ, ਓਰੀਜਨਲ ਆ ਸਾਰਾ, ਟੈਂਕੀ ਦਾ ਰੰਗ ਓਰੀਜਨਲ ਆ, ਸਟਿੱਕਰ ਨਹੀਂ ਕਿਤੋਂ ਫੇਟ ਹੋਏ ਹੋਏ ਹੈਗੇ, ਕੁਛ ਨਹੀਂ ਹੈਗਾ, ਪਿੱਛੇ ਟਾਇਰ ਜਮਾਂ ਨਵਾਂ ਲੱਗਿਆ ਹੋਇਆ। ਇਹ ਮੋਟਰਸਾਈਕਲ ਦਵਾਂਗੇ ਆਪਾਂ ਸਾਢੇ ਸੋਲਾਂ ਹਜ਼ਾਰ ਦਾ। ਤੇ ਉਸ ਤੋਂ ਬਾਅਦ 'ਚ ਬਈ ਆ ਗਿਆ ਆਪਣੇ ਕੋਲ T V S। ਇਹ ਮੋਟਰਸਾਈਕਲ ਆ ਬਾਈ ਜਿੰਨਾ A to Z original ਆ, ਇਹ ਕੋਈ ਪਾਰਟ ਨਹੀਂ ਪਿਆ ਹੋਇਆ ਹੈਗਾ। ਚਾਸੀ ਦਾ ਰੰਗ ਦੇਖੋ ਲੈ ਇੱਥੇ, ਇਹ ਸਾਰਾ ਨਾਲ ਦਾ ਬਈ ਇਹਦਾ, ਤੇ ਮੈਨੂੰ ਲੱਗਦਾ ਕਿਸੇ ਬਜ਼ੁਰਗ ਕੋਲ ਚੱਲਿਆ ਹੋਇਆ, ਤੇ ਸੈਲਫ ਸਟਾਰਟ ਆ ਬਈ ਮੋਟਰਸਾਈਕਲ ਇਹ, ਇੰਜਣ ਜਮਾਂ ਸ਼ਿਲਡ ਪਿਆ। ਉਸ ਤੋਂ ਬਾਅਦ ਚੋਂ ਟਾਇਰ ਦੋਨੋਂ ਨਵੇਂ ਨੇ ਬਈ ਇਹਦੇ, ਪੀ ਬੀ ਸੱਤਰ ਨੰਬਰ ਆ। ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦੇਣਾ, ਕੋਈ ਪਾਰਟ ਨਹੀਂ ਪਿਆ ਹੋਇਆ ਹੈਗਾ, ਡਿੱਗੀ ਸਾਈਡ ਤੇ ਲੱਗੀ ਹੋਈ ਆ, ਅਠਵੰਜਾ ਹਜ਼ਾਰ ਓਰੀਜਨਲ ਚੱਲਿਆ ਹੋਇਆ ਮੋਟਰਸਾਈਕਲ ਇਹ।
ਮੀਟਰ ਵਗੈਰਾ ਸਾਰੇ ਚੱਲਦੇ ਨੇ ਇਹਦੇ, ਬੈਟਰੀ ਹੈਗੀ ਆ, ਸਲਫ ਚੱਲਦੀ ਆ, ਅੱਗੇ ਟਾਇਰ ਨਵਾਂ ਲੱਗਿਆ ਹੋਇਆ, ਪੀ ਬੀ ਸੱਤਰ ਨੰਬਰ ਆ। ਨਹੀਂ ਅੱਜ ਦੇ ਟਾਈਮ 'ਚ ਬੰਦਾ ਮੋਟਰਸਾਈਕਲਾਂ ਦਾ ਨਾਸ ਮਾਰ ਦਿੰਦਾ। ਇਹ ਫੇਰਿੰਗ ਤੋਂ ਲੈ ਕੇ ਮਗਰਾਟ ਤੋਂ ਲੈ ਕੇ ਬਈ ਜਿੰਨੀਆਂ ਚੀਜ਼ਾਂ ਸਾਰੀਆਂ ਨਾਲ ਦੀਆਂ ਨੇ ਮੋਟਰਸਾਈਕਲ ਦੀਆਂ। ਇਹ ਹੈਗਾ ਦੋ ਹਜ਼ਾਰ ਨੌ ਮਾਡਲ ਤੇ ਇਹਨੂੰ ਨੰਬਰ ਪਲੇਟਾਂ ਨਹੀਂ ਲੱਗੀਆਂ ਹੋਈਆਂ ਹੈਗੀਆਂ। ਤੇ ਕੰਡੀਸ਼ਨ ਕਰੋ ਚੈੱਕ ਇੱਧਰੋਂ। ਮੈਂ ਬਾਹਰੇ ਕੱਢ ਕੇ ਨਹੀਂ ਇਹਦੀ ਵੀਡੀਓ ਬਣਾਈ ਹੈਗੀ, ਮੈਂ ਕਿਹਾ ਚੱਲ ਅੰਦਰ ਖੜਾ ਕੇ ਹੀ ਬਣਾ ਦਿੰਦੇ ਆ। ਤੇ ਲੈ ਕਰੋ ਚੈੱਕ ਕੰਡੀਸ਼ਨ ਮੋਟਰਸਾਈਕਲ ਦੀ, ਦੋ ਹਜ਼ਾਰ ਨੌ ਮਾਡਲ ਆ ਬਾਈ, ਇੰਜਣ ਜਮਾਂ ਸ਼ਿਲਡ ਆ, ਖੁੱਲਿਆ ਨਹੀਂ ਹੈਗਾ ਅਜੇ ਤੱਕ। ਤੇ ਬਈ ਇਹ ਮੋਟਰਸਾਈਕਲ ਦੇਣਾ ਆਪਾਂ ਸਾਢੇ ਸੋਲਾਂ ਹਜ਼ਾਰ ਦਾ, ਫਿਕਸ ਰੇਟ ਨੇ ਵੀਰੇ ਆਪਣੇ। ਤੇ ਹੋਰ ਬਾਹਰੇ ਉਹਨਾਂ ਨਾਲੋਂ ਆਪਣਾ ਰੇਟ ਬਹੁਤ ਸਸਤਾ, ਕਿਉਂਕਿ ਲੋਕ ਬਾਜ਼ਾਰ 'ਚ ਇਹਨਾਂ ਦੇ ਹੀ ਅਠਾਰਾਂ ਅਠਾਰਾਂ ਉੱਨੀ ਉੱਨੀ ਹਜ਼ਾਰ ਮੰਗੀ ਜਾਂਦੇ ਆ। ਤੇ ਬੋਕਸਰ ਬਈ ਸਾਢੇ ਬਾਰਾਂ ਹਜ਼ਾਰ ਦਾ, A to Z original ਆ ਬਈ ਇਹ। ਤੇ ਚੈਨ ਸੈੱਟ ਨਵਾਂ ਲੱਗਿਆ, ਪਿੱਛੇ ਟਾਇਰ ਨਵਾਂ ਲੱਗਿਆ ਹੋਇਆ, ਕੰਮ ਕੋਈ ਨਹੀਂ ਹੋਣ ਵਾਲਾ, ਜਿਹੜਾ ਕੰਮ ਹੋਣ ਵਾਲਾ ਹੋਊਗਾ ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ। ਤੇ ਸਪਲੈਂਡਰ ਆ, ਸਪਲੈਂਡਰ ਵੀ ਪੂਰਾ ਓਕੇ ਆ ਬਈ। ਸਸਤੇ ਭਾਅ ਦੇ ਮੋਟਰਸਾਈਕਲ ਨੇ ਇਹ ਤਿੰਨੇ ਆਪਣੇ ਕੋਲ, ਤੇ ਪੈਸਾ ਕੋਈ ਨਹੀਂ ਲੱਗਦਾ ਹੈਗਾ। ਇੱਕ ਆਪਣੇ ਕੋਲ ਸਟੰਨਰ ਵੀ ਖੜਾ, ਉਹ ਦੇਵਾਂਗੇ ਆਪਾਂ ਬਾਈ, ਦੇ ਦਾਂਗੇ ਸਾਢੇ ਕੁ ਤੇਰਾਂ ਹਜ਼ਾਰ ਦਾ, ਉਹ ਚੌਦਾਂ ਮਾਡਲ ਆ, ਉਹਦੀ ਵੀਡੀਓ ਜਾਣੀ ਕਿ ਪੇਜ 'ਤੇ ਪਈ ਹੋਈ ਆ। ਤੇ ਇਹ ਬਾਈ ਦੇਣਾ ਆਪਾਂ ਨੇ, ਕਰੋ ਚੈੱਕ ਮੋਟਰਸਾਈਕਲ। ਗੁੰਗਾ ਪਿਆ ਇਹ, ਇਹਦਾ ਹੈਂਡਲ ਵੀ ਜਿੱਥੇ ਪਹਿਲਾਂ ਬੰਨਿਆ ਹੋਇਆ ਹੁੰਦਾ ਹੁੰਦਾ ਸੀਗਾ, ਅੱਜ ਵੀ ਉੱਥੇ ਹੀ ਬੰਨਿਆ ਹੋਇਆ, ਬੰਦੇ ਨੇ ਖੁਲਾਇਆ ਤੱਕ ਨਹੀਂ ਹੈਗਾ। ਤੇ ਬਾਈ ਮੋਟਰਸਾਈਕਲ ਬਹੁਤ ਜ਼ਿਆਦਾ ਨਵਾਂ ਹੈ, ਮੈਂ ਸਟਾਰਟ ਕਰਕੇ ਦਿਖਾਉਂਦਾ ਤੁਹਾਨੂੰ। ਇਹ ਸਟਾਰਟ ਖੜਾ ਮੋਟਰਸਾਈਕਲ ਦੇਖੋ ਤੁਸੀਂ, ਮੋਟਰਸਾਈਕਲ ਪੂਰਾ ਵਧੀਆ, ਇੰਜਣ ਗੇਅਰ ਦੀ ਗਾਰੰਟੀ ਦਵਾਂਗੇ ਆਪਾਂ ਬਾਈ। ਤੇ ਜਿੰਨੇ ਸਾਰੀਆਂ ਚੀਜ਼ਾਂ ਨਾਲ ਦੀਆਂ ਮੋਟਰਸਾਈਕਲ ਦੀਆਂ, ਚੱਕੀਆਂ ਤੋਂ ਲੈ ਕੇ ਜੋ ਵੀ ਹੈ, ਚਾਸੀ ਦਾ ਰੰਗ ਹੋ ਗਿਆ ਨਾ। ਮੇਨ ਚੀਜ਼ ਕੀ ਆ, ਕੱਲਾ ਕੱਲਾ ਪਾਰਟ ਬਈ ਮੋਟਰਸਾਈਕਲ ਦਾ ਓਰੀਜਨਲ ਆ, ਜਿੰਨੀਆਂ ਚੀਜ਼ਾਂ ਨੇ ਸਾਰੀਆਂ ਓਰੀਜਨਲ ਨੇ ਮੋਟਰਸਾਈਕਲ ਦੀਆਂ। ਤੇ ਵੀ ਰੇਟ ਆਪਣੇ ਫਿਕਸ ਨੇ, ਤੇ ਪੀਬੀ ਨੰਬਰ ਨੇ ਜਿੰਨੇ ਮੋਟਰਸਾਈਕਲ ਨੇ ਆਪਣੇ ਕੋਲੇ। ਤੇ ਸਕਦੇ ਹੋ ਆਪਾਂ ਨੂੰ ਤਿਹੱਤਰ ਪੰਜ ਇਕਵੰਜਾ ਤੇਤੀ ਅੱਠ ਸਤਾਹਠ। ਆਪਣੇ ਕੋਲ ਕਾਰਾਂ ਵੀ ਬਹੁਤ ਹੁੰਦੀਆਂ, ਮੋਟਰਸਾਈਕਲ ਵੀ ਹੁੰਦੇ ਆ, ਟਰੈਕਟਰ ਵੀ ਹੁੰਦੇ ਆ, ਜਿਹੜੀ ਚੀਜ਼ ਮਰਜ਼ੀ ਲੈ ਲਓ ਆਪਾਂ ਤੋਂ, ਇੱਕ ਵਾਰੀ ਫੋਨ ਕਰ ਲਓ, ਆਪਾਂ ਤੁਹਾਨੂੰ ਚੀਜ਼ਾਂ ਲੱਭ ਕੇ ਦੇ ਦਾਂਗੇ। ਆਪਣੀ ਬਹੁਤ ਬੰਦਿਆਂ ਨਾਲ ਜਾਣ ਪਛਾਣ ਆ, ਆਪਾਂ ਕਿਤੋਂ ਨਾ ਕਿਤੋਂ ਅਰੇਂਜ ਕਰ ਲਾਂਗੇ ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਹੋਈ। ਤੇ ਯਾਨੀ ਕਿ ਸਸਤੇ ਜਿਹੇ ਭਾਅ ਦੇ ਮੋਟਰਸਾਈਕਲ ਨੇ ਇਹ। ਇਹ ਨੌ ਮਾਡਲ ਸੀਗਾ, ਇਹ ਵੀ ਨੌ ਮਾਡਲ ਆ, ਉਹ ਦੋ ਹਜ਼ਾਰ ਦੋ ਮਾਡਲ ਆ। ਤੇ ਆਪਾਂ ਰੇਟ ਦੱਸਦੇ ਤੁਹਾਨੂੰ। ਤੇ ਆਪਣੀ ਇੰਸਟਾ ਦੀ ਆਈਡੀ, ਆਪਾਂ ਨੂੰ ਇੰਸਟਾ ਤੇ ਵੀ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਚੱਤਰ ਸੌ ਪਾ ਲਿਓ। ਤੇ ਆਪਾਂ ਨੂੰ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਗਾਂਹ ਗਾਂਹ ਆਪਣੀਆਂ ਹੋਰ ਬਹੁਤ ਵੀਡੀਓ ਆਉਣੀਆਂ। ਤੇ ਆਪਾਂ ਮਿਲਦੇ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਣੀ ਰਿਕੁਐਸਟ ਫੇਰ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ, ਕਮੀਆਂ ਜ਼ਰੂਰ ਦੱਸਿਆ ਕਰੋ ਆਪਾਂ ਨੂੰ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ।